ਭਾਰਤੀ ਕਿਸਾਨ ਯੂਨੀਅਨ ਵੱਲੋਂ ਚੰਡੀਗੜ੍ਹ ਲੁਧਿਆਣਾ ਮਾਰਗ ਤੇ ਸਥਿਤ ਮੋਰਿੰਡਾ ਬਾਈਪਾਸ ਤੇ ਅਵਾਰਾ ਪਸ਼ੂਆਂ ਨਾਲ ਲੱਦੀਆਂ ਟਰਾਲੀਆਂ ਖੜੀਆਂ ਕਰਕੇ ਸੜਕ ਤੇ ਜਾਮ ਲਗਾ ਕੇ ਵੱਖਰੇ ਢੰਗ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ। ਇਹ ਸੜਕ ਜਾਮ ਲਗਭਗ 4 ਘੰਟੇ ਤੱਕ ਜਾਰੀ ਰਿਹਾ। ਇਸ ਮੌਕੇ ਤੇ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਨਾਲ ਹੀ ਅਵਾਰਾ ਪਸ਼ੂਆਂ ਦਾ ਪ੍ਰਬੰਧ ਕਰਨ ਦੀ ਮੰਗ ਵੀ ਰੱਖੀ ਗਈ। ਆਖਿਰ ਵਿੱਚ ਡੀਐਸਪੀ ਚਮਕੌਰ ਸਾਹਿਬ ਵੱਲੋਂ ਕੀਤੇ ਗਏ ਪ੍ਰਬੰਧਾਂ ਦੇ ਮੁਤਾਬਕ ਅਵਾਰਾ ਪਸ਼ੂਆਂ ਨੂੰ ਟਰੱਕਾਂ ਵਿੱਚ ਲੱਦ ਕੇ ਵੱਖ-ਵੱਖ ਗਊਸ਼ਾਲਾ ਵਿਖੇ ਭੇਜੇ ਗਏ। ਕਿਸਾਨਾਂ ਨੇ ਇਸ ਮੌਕੇ ਦੋਸ਼ ਲਾਇਆ ਹੈ ਕਿ ਇਲਾਕੇ ਵਿੱਚ ਘੁੰਮਦੇ ਅਵਾਰਾ ਪਸ਼ੂ ਸੜਕ ਹਾਦਸਿਆਂ ਦਾ ਕਾਰਨ ਬਣਦੇ ਹਨ ਅਤੇ ਪਸ਼ੂਆਂ ਦੇ ਝੁੰਡ ਕਿਸਾਨਾਂ ਦੇ ਖੇਤਾਂ ਵਿੱਚ ਜਾ ਕੇ ਉਹਨਾਂ ਦੀਆਂ ਫਸਲਾਂ ਦੀ ਬਰਬਾਦੀ ਵੀ ਕਰਦੇ ਹਨ, ਪਰ ਪ੍ਰਸ਼ਾਸਨ ਅਕਸਰ ਇਹਨਾਂ ਅਵਾਰਾ ਪਸ਼ੂਆਂ ਵੱਲ ਧਿਆਨ ਨਹੀਂ ਦਿੰਦਾ ਹੈ, ਜਿਸ ਦੇ ਚਲਦਿਆਂ ਹੀ ਉਹਨਾਂ ਨੂੰ ਅੱਜ ਇਹ ਰੋਸ ਪ੍ਰਦਰਸ਼ਨ ਕਰਨਾ ਪਿਆ ਹੈ।
ਹਾਂਜੀ, ਅੱਜ ਜਿਹੜਾ ਇੱਥੇ ਜਾਮ ਕੀਤਾ, ਇਹਦਾ ਕੀ ਚੱਕਰ ਹੈ ਜੀ?
ਅੱਜ ਜੀ ਅਸੀਂ ਪੰਜਾਬ ਸਰਕਾਰ ਨੂੰ ਅਵਾਰਾ ਪਸ਼ੂ ਅਤੇ ਅਵਾਰਾ ਕੁੱਤੇ ਘੁੰਮਦੇ ਫਿਰਦੇ ਫੜ ਕੇ ਪੰਜਾਬ ਸਰਕਾਰ ਨੂੰ ਸੰਭਾਲਣ ਜਾ ਰਹੇ ਸੀ, ਜਿਹੜਾ ਕਿ ਪੰਜਾਬ ਸਰਕਾਰ ਨੂੰ ਅਸੀਂ ਪਹਿਲਾਂ ਦੱਸਿਆ ਹੋਇਆ ਤਾਂ ਵੀ ਅਸੀਂ 7 ਤਰੀਕ ਨੂੰ ਪੰਜਾਬ ਸਰਕਾਰ ਨੂੰ ਅਵਾਰਾ ਕੁੱਤੇ ਔਰ ਅਵਾਰਾ ਪਸ਼ੂ ਸੰਭਾਲਾਂਗੇ ਜੇ ਸਰਕਾਰ ਨੇ ਨਾ ਕੋਈ ਪ੍ਰਬੰਧ ਕੀਤਾ। ਪਰ ਸਰਕਾਰ ਨੇ ਇਹਨਾਂ ਦਾ ਅੱਜ ਤੱਕ ਕੋਈ ਪ੍ਰਬੰਧ ਨਹੀਂ ਕੀਤਾ। ਹਰ ਰੋਜ਼ ਅਵਾਰਾ ਕੁੱਤੇ ਨੋਚ ਨੋਚ ਕੇ ਛੋਟੇ ਛੋਟੇ ਬੱਚਿਆਂ ਨੂੰ ਖਾ ਰਹੇ ਆ। ਅਵਾਰਾ ਪਸ਼ੂਆਂ ਦੇ ਨਾਲ ਅਨੇਕਾਂ ਹੀ ਹਾਦਸੇ ਹੋ ਰਹੇ ਆ। ਅਵਾਰਾ ਪਸ਼ੂਆਂ ਦੇ ਨਾਲ ਕਿਸਾਨਾਂ ਦੀ ਫਸਲਾਂ ਦਾ ਉਜਾੜਾ ਹੋ ਰਿਹਾ। ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਘੜੀ ਦੇ ਵਿੱਚ 10-10, 15-15, 20-20 ਪਸ਼ੂਆਂ ਦਾ ਟੋਲਾ ਉਜਾੜ ਕੇ ਪਰੇ ਰੱਖ ਜਾਂਦਾ। ਅੱਜ ਕਿਸਾਨੀ ਦੀ ਹਾਲਤ ਬਹੁਤ ਇੱਥੇ ਤੱਕ ਪਹੁੰਚੀ ਹੋਈ ਆ ਵੀ ਹੱਦੋਂ ਵੱਧ ਗਿਰੀ ਹੋਈ ਹਾਲਤ ਆ ਵੀ ਇੱਕ ਮਹਿੰਗੀ ਖੇਤੀ ਹੋ ਚੁੱਕੀ ਆ। ਜਦੋਂ ਖੇਤ ਦੇ ਵਿੱਚ ਹੀ ਉਜਾੜਾ ਹੋ ਜਾਂਦਾ ਪਸ਼ੂ, ਕਿਸਾਨ ਦਾ ਹਿਰਦਾ ਹੀ ਪੁੱਛ ਕੇ ਦੇਖੋ ਵੀ ਕਿਆ ਲੂੰਤ ਰਹਿ ਜਾਂਦਾ। ਵੀ ਇਹ ਪੰਜਾਬ ਸਰਕਾਰ ਨੂੰ ਸੰਭਾਲਣ ਚੱਲੇ ਸੀਗੇ, ਪਰ ਜ਼ਿਲ੍ਹਾ ਪ੍ਰਸ਼ਾਸਨ ਨੇ ਰੋਪੜ ਨੇ ਸਾਨੂੰ ਇੱਥੇ ਰੋਕ ਲਿਆ। ਇੱਥੇ ਅਸੀਂ ਤਾਂ ਬੈਠੇ ਹਾਂ, ਪ੍ਰਸ਼ਾਸਨ ਨੇ ਰੋਕਿਆ। ਜੀ ਪ੍ਰਸ਼ਾਸਨ ਦੇ ਰੋਕਣ ਕਰਕੇ ਜਾਮ ਲਾਇਆ ਪਿਆ ਬਈ ਨਹੀਂ ਤਾਂ ਸਾਨੂੰ ਅੱਗੇ ਜਾਣ ਦਿਓ, ਅਸੀਂ ਪੰਜਾਬ ਸਰਕਾਰ ਨੂੰ ਸੰਭਾਲ ਕੇ ਆਉਣੇ ਆ, ਨਹੀਂ ਤਾਂ ਅੱਜ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਪ੍ਰਸ਼ਾਸਨ ਇਹਨਾਂ ਨੂੰ ਸਾਂਭੇ, ਆਰਜੀ ਹੱਲ ਲੱਭੇ। ਇਹ ਆਰਜੀ ਹੱਲ ਹੈ, ਪੱਕਾ ਹੱਲ ਨਹੀਂ। ਪਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਪੱਕਾ ਹੱਲ ਕਰਨਾ ਚਾਹੀਦਾ।
ਇਹ ਅਸੀਂ ਚੈਕਿੰਗ ਕਰ ਰਹੇ ਸੀਗੇ। ਸਾਡਾ ਸਟਾਫ ਸੜਕ ਤੇ ਹਮੇਸ਼ਾ ਨਾਕੇ ਤੇ ਤੈਨਾਤ ਇੱਥੇ ਰਹਿੰਦਾ ਹੈ। ਅੱਜ ਵੀ ਰੂਟੀਨ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਤੈਨਾਤ ਕਰਦਾ, ਅੱਜ ਵੀ ਸਾਡੇ ਮੁਲਾਜ਼ਮ ਤੈਨਾਤ ਸੀਗੇ ਤੇ 12-15 ਟਰਾਲੀਆਂ ਆਈਆਂ ਨੇ, ਜਿਨ੍ਹਾਂ ਦੇ ਵਿੱਚ ਗਊਆਂ ਤੇ ਕੁਛ ਆਵਾਰਾ ਪਸ਼ੂ ਲੱਦੇ ਹੋਏ ਨੇ। ਪਤਾ ਨਹੀਂ ਅਵਾਰਾ ਨੇ ਜਾਂ ਕਿਹੋ ਜਿਹੇ ਨੇ, ਤਾਂ ਮੈਂ ਕੁਛ ਕਹਿ ਨਹੀਂ ਸਕਦਾ ਇਹਨਾਂ ਬਾਰੇ। ਇਹ ਕਿਸਾਨ ਲੈ ਕੇ ਜਾ ਰਹੇ ਸੀ ਅੱਗੇ ਤੇ ਇਹਨਾਂ ਚੈਕਿੰਗ ਦੌਰਾਨ ਰੋਕਿਆ ਤੇ ਇਹਨਾਂ ਨੇ ਇੱਥੇ ਜਾਮ ਲਾ ਦਿੱਤਾ, ਸੜਕ ਬੰਦ ਕੀਤੀ ਹੋਈ ਹੈ ਤੇ ਬਾਕੀ ਇਹਨਾਂ ਨਾਲ ਅਜੇ ਗੱਲਬਾਤ ਕਰਨੀ ਹੈ। ਅਸੀਂ ਉਹ ਆਪਣਾ ਲੋਕ ਪ੍ਰਦਰਸ਼ਨ ਵਗੈਰਾ ਕਰ ਰਹੇ ਨੇ। ਜਦੋਂ ਗੱਲ ਕਰਨਗੇ, ਫਿਰ ਉਹਨਾਂ ਦੀ ਗੱਲ ਸੁਣ ਕੇ ਜੋ ਇਹਦਾ ਵਾਜਬ ਹੱਲ ਹੋਏਗਾ, ਉਹ ਦੇਖ ਲਵਾਂਗੇ ਕਿਵੇਂ ਕੀਤਾ ਜਾਵੇ। ਪ੍ਰਸ਼ਾਸਨ ਨਾਲ ਇਹਦੇ ਬਾਰੇ ਅੱਗੇ ਗੱਲ ਕਰਾਂਗੇ ਤੇ ਐਸਐਸਪੀ ਸਾਹਿਬ ਨਾਲ, ਡੀ ਸਾਹਿਬ ਨਾਲ ਗੱਲ ਕਰਾਂਗੇ। ਜੋ ਇਹਦਾ ਵਾਜਬ ਹੱਲ ਹੋਇਆ, ਉਹ ਕੀਤਾ ਜਾਏਗਾ।
ਸਰ, ਟ੍ਰੈਫਿਕ ਦੇ ਕੋਈ ਬਦਲਵੇਂ ਪ੍ਰਬੰਧ ਕੀਤੇ?
ਹਾਂਜੀ, ਟ੍ਰੈਫਿਕ ਡਾਈਵਰਟ ਕਰਤਾ ਹੋਇਆ ਜੀ। ਟ੍ਰੈਫਿਕ ਦੇ ਵਿੱਚ ਥੋੜ੍ਹਾ ਜਿਹਾ ਅੱਜ ਮੋਰਿੰਡਾ ਸ਼ਹਿਰ ਦੇ ਅੰਦਰੂਨੀ ਹਿੱਸੇ 'ਚੋਂ ਟ੍ਰੈਫਿਕ ਅਸੀਂ ਲਗਾ ਰਹੇ ਹਾਂ। ਕੁਛ ਸ਼ਹਿਰ ਵਾਸੀਆਂ ਨੂੰ ਥੋੜ੍ਹੀ ਜਿਹੀ ਮੁਸ਼ਕਲ ਪੇਸ਼ ਤਾਂ ਇਹਦੇ ਨਾਲ ਆਏਗੀ, ਪਰ ਹੋਰ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈ ਇਸ ਤੋਂ ਬਿਨਾਂ। ਟ੍ਰੈਫਿਕ ਅਸੀਂ ਸ਼ਹਿਰ ਦੇ ਵਿੱਚ ਹੀ ਡਾਈਵਰਟ ਕੀਤਾ ਹੋਇਆ, ਟ੍ਰੈਫਿਕ ਨਿਰਵਿਘਨ ਜਾਰੀ।
Thank you sir.
Ropar ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।